ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲੀ ਮਿਰਚ ਦੇਈ ਥੋੜੀ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਗੁਰੂ ਦੇ ਸਿੰਘ ਚੜ੍ਹਦੀ ਕਲਾ ਵਾਲੇ ਮਿਹਨਤ ਤੋਂ ਨਹੀਂ ਭੱਜਦੇ ਕਦੇ ਵੀ, ਮਿਹਨਤ ਕਰਦੇ ਐ,
ਥੋੜੀ ਪਾਈ, ਥੋੜੀ ਬਾਬੇ ਨੇ ਛਕਾਉਣੀ ਆ।
ਮਿਹਨਤ ਕਰਕੇ ਆਪਣਾ ਕਿਰਤ ਕਰਦੇ ਐ, ਰੁਜ਼ਗਾਰ ਚਲਾਉਂਦੇ ਐ ਤੇ ਗੁਰੂ ਦਾ ਦਸਵਾਂ ਦਸਵੰਧ ਕੱਢ ਕੇ ਤੇ ਗੁਰੂ ਦੀ ਹੀ ਸਿੱਖਿਆ ਤੇ ਚੱਲਦੇ ਐ।
ਬਸ ਬਸ, ਬਹੁਤ ਆ, ਬਹੁਤ ਆ।
ਆਓ ਦੋਸਤੋ, ਤੁਹਾਨੂੰ ਮੈਂ ਮਿਲਾਉਣਾ ਗੁਰੂ ਦੇ ਲਾਡਲੀਆਂ ਫੌਜਾਂ ਨੂੰ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਫੌਜਾਂ ਕਿਹੜੇ ਨਗਰ ਤੋਂ ਐ?
ਫੌਜਾਂ ਦਾ ਆਹੀ ਨਗਰ ਆਈ, ਹੰਡਾਇਆ ਨਗਰ।
ਤੇ ਇਹ ਜੀ ਤੁਹਾਡਾ ਵਿਚਾਰ ਕਿਵੇਂ ਚੱਲਿਆ ਮਨ ਦੇ ਵਿੱਚ ਵੀ ਆਪਾਂ ਆਹ ਕਿਰਤ ਕਰੀਏ?
ਵਿਚਾਰ ਤਾਂ ਮਹਾਰਾਜ ਬਾਹ ਘਰੇ ਵਿਹਲੇ ਸੀਗੇ ਜੀ, ਕੰਮ ਕਾਜ ਮਿਲਦਾ ਨਹੀਂ ਹੈਗਾ ਬਾਣੇ ਵਾਲੇ ਸਿੰਘਾਂ ਨੂੰ, ਵਿਚਾਰੇ ਆਨੰਦ 'ਚ ਨੇ ਆਪਦੇ, ਕੋਈ ਦਲ ਪੰਥਾਂ ਦੀ ਸੇਵਾ ਕਰਦਾ, ਕੋਈ ਕਿੱਦਾਂ। ਚਲੋ ਆਪਾਂ ਘਰੇ ਸੀਗੇ ਤੇ ਵਿਚਾਰ ਬਣ ਗਿਆ ਮਹਾਰਾਜ, ਬਸ ਸੱਚੇ ਪਾਤਸ਼ਾਹ ਨੇ ਆਪ ਹੀ ਬਸ ਸਾਰਾ ਪਹਿਰਾ ਪਤਾ ਮਹਾਰਾਜ।
ਖਾਲਸਾ ਜੀ, ਦਿਹਾੜੀ ਪੈ ਜਾਂਦੀ ਹੈ ਮਿਹਨਤ ਦੀ ਥੋੜੀ ਜੀ।
ਦਿਹਾੜੀ ਤਾਂ ਬਾਬਾ ਜੀ, ਦਿਹਾੜੀ ਵਾਲਾ ਤਾਂ ਚਲੋ ਆਪਣਾ ਕੰਮ ਹੀ ਨਹੀਂ ਹੈਗਾ, ਮਹਾਰਾਜ ਨੇ ਆਪਾਂ ਨੂੰ ਰਾਜਾ ਹੀ ਬਣਾਇਆ ਹਨਾ, ਵੀ ਆਪਣਾ ਰਸਤ ਬਸਤ ਦਾ ਬਾਹਰ ਨਿਕਲਿਆ ਹੁੰਦਾ ਖਰਚਾ, ਆਪਾਂ ਇੱਥੇ ਨਾਲੇ ਬਾਣੇ ਦਾ ਪ੍ਰਚਾਰ ਪ੍ਰਸਾਰ ਆ ਜੀ, ਤੇ ਬਾਣੇ 'ਚ ਰਹਿੰਦੀਆਂ ਫੌਜਾਂ, ਦਰਸ਼ਨ ਮੇਲੇ, ਹੋਰ ਫੌਜਾਂ ਆ ਜਾਂਦੀਆਂ ਨੇ ਫੌਜਾਂ ਕੋਲ।
ਦਿਹਾੜੀ ਤੋਂ ਤਾਂ ਖਾਲਸਾ ਜੀ ਮੇਰਾ ਭਾਵ ਇਹ ਸੀ ਵੀ ਚਲੋ ਮਿਹਨਤ ਕਰਦੇ ਹਾਂ ਆਪਾਂ, ਉਹਨੂੰ ਨਾਮ ਕੀ ਦਈਏ, ਤਾਂ ਕਰਕੇ ਦਿਹਾੜੀ ਮੈਂ ਕਿਹਾ ਸੀ।
ਹਾਂਜੀ ਮਹਾਰਾਜ, ਹਲੇ ਆਪਾਂ ਨਵਾਂ ਹੀ ਕਾਰਜ ਆਰੰਭਿਆ ਗਾ, ਅੱਗੇ ਜਿਵੇਂ ਜਿਵੇਂ ਮਹਾਰਾਜ ਹੁਕਮ ਕਰੂਗਾ ਉਵੇਂ ਖੇਡ ਵਰਤੀ ਜਾਊਗੀ।
ਬਹੁਤ ਵਧੀਆ ਵੀ ਸਿੰਘੋ, ਬਹੁਤ ਹੀ ਵਧੀਆ ਲੱਗਿਆ ਭਾਈ ਮੈਨੂੰ ਮਿਲ ਕੇ ਤੁਹਾਨੂੰ ਚੰਗਾ ਲੱਗਿਆ।
ਹਾਂਜੀ ਹਾਂਜੀ ਬਸ
ਅੱਛਾ, ਇਹ ਸਰਦਾਈ ਤੇ ਸ਼ਹੀਦੀ ਦੇਗਾਂ ਵੀ ਬਣਾਉਣੇ ਹੋ ਕਿ ਸਰਦਾਈ ਬਣਾਉਣੇ ਹੋ ਇਕੱਲੀ?
ਨਹੀਂ, ਸਰਦਾਈ ਆ ਜੀ, ਸਾਰੇ ਭੁਜੰਗੀ ਆਉਂਦੇ ਆ, ਬੱਚੇ ਆਉਂਦੇ ਆ, ਫਿਰ ਆਪਾਂ ਸ਼ਹੀਦੀ ਦੇਗਾਂ ਜੀ ਅੰਮ੍ਰਿਤ ਵੇਲੇ ਆਪਦੀਆਂ ਫੌਜਾਂ ਜੋਗੀ ਲਾ ਲਈਦੀ ਆ, ਬਾਕੀ ਆਪਾਂ ਸਰਬੱਤੀਆਂ ਹੀ ਆ ਜੀ। ਜੇ ਕੋਈ ਸਿੰਘ ਛਕਣ ਵਾਲਾ ਆਉਂਦਾ ਤਾਂ ਲਾ ਕੇ ਛਕਾ ਦਈਦੀ ਆ ਸਪੈਸ਼ਲ ਫੌਜ ਨੂੰ। ਆਪਾਂ ਤਾਂ ਸੇਵਾ ਹੀ ਕਰਨੀ ਆ ਮਹਾਰਾਜ।
ਗੁਰੂ ਨੇ ਆਪਾਂ ਨੂੰ ਲਾਇਆ ਹੀ ਭਾਈ ਇਸ ਲੇਖੇ ਹੈ ਵੀ ਖਾਲਸਾ ਸੇਵਾ ਕਰੇ।
ਹਾਂਜੀ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦਾਊ ਗੱਲ ਕਰੂ ਖੇਡ ਕੋਈ।
ਇਹ ਸ਼ਰਦਾਈ ਦੇ ਵਿੱਚ ਜੀ ਕਾਲੀ ਮਿਰਚ ਤੇ ਆਪਣੇ ਚਾਰੇ ਮਗਜ਼, ਬਦਾਮ, ਕਾਜੂ ਇਹ ਵਿੱਚ ਪਾਏ ਜਾਂਦੇ ਹੈ। ਪਾ ਕੇ ਇਹ ਸਿੰਘ ਗੁਰੂ ਦੇ ਇਹ ਤਿਆਰ ਕਰਦੇ ਆ ਜੀ। ਤਿਆਰ ਕਰਕੇ ਸੰਗਤ ਨੂੰ ਇਹ ਵਰਤਾਉਂਦੇ ਹੈ ਤੇ ਆਪਣੀ ਮਿਹਨਤ ਕਰਦੇ ਆ।
ਨਾਨਕ ਹੋਸੀ ਭੀ ਸੱਚ। ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਬੱਚੇ ਜੀ ਗੁਰੂ ਦੇ ਭੁਝੰਗੀ ਹੈ ਜੀ, ਮਿਹਨਤ ਕਰਕੇ ਛਕਦੇ ਆ, ਇਹਦੇ 'ਚ ਵਿਸ਼ਵਾਸ ਕਰਦੇ ਆ। ਬਹੁਤ ਹੀ ਵਧੀਆ ਗੱਲ ਹੈ, ਚੜ੍ਹਦੀ ਕਲਾ ਇਹਨਾਂ ਸਿੰਘਾਂ ਦੀ ਹੈ। ਇਹ ਕੁਛ ਬਾਬੇ ਦੇ ਭੁਝੰਗੀ ਆ, ਦੋ ਆ ਬੈਠੇ ਆ, ਗੱਫੇ ਛਕ ਰਹੇ ਆ। ਇੰਨਾ ਕੁ ਵਿਚਾਰਿਆਂ ਨੂੰ ਸਮਾਂ ਮਿਲਦਾ ਇਹਨਾਂ ਨੂੰ, ਕੰਮ ਕਰਦੇ ਆ, ਸਮਾਜ ਦੀ ਸੇਵਾ ਵੀ ਕਰਦੇ ਆ ਤੇ ਆਪਣਾ ਰੁਜ਼ਗਾਰ ਵੀ ਤੋਰਦੇ ਆ। ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ?
ਹਾਂਜੀ, ਮਹਾਰਾਜ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ ਜੀ?
ਹਾਂਜੀ, ਹਾਂਜੀ।
ਬਹੁਤ ਵਧੀਆ। ਕਿਵੇਂ ਤੁਹਾਡਾ ਉਹ ਜਿਹੜਾ ਪਿੱਛੇ ਪੜਾਅ ਲੱਗਿਆ, ਉਹ ਵੀ ਤੁਹਾਡੇ ਹੈ?
ਹਾਂਜੀ, ਹਾਂਜੀ ਮਹਾਰਾਜ, ਆਪਣੀਆਂ ਜੀ, ਆਪਣੀਆਂ ਫੌਜਾਂ ਜੀ।
ਤੇ ਸਾਰੀਆਂ ਫੌਜਾਂ ਫਿਰ ਤੁਸੀਂ ਇਹ ਸੇਵਾ ਰਲ ਮਿਲ ਕੇ ਕਰਦੇ ਹੋ?
ਹਾਂਜੀ, ਹਾਂਜੀ।
ਬਹੁਤ ਵਧੀਆ ਭਾਈ ਸਿੰਘੋ, ਮਿਹਨਤ ਕਰਕੇ ਛਕਣਾ ਸਾਡਾ ਗੁਰੂ ਦਾ ਹੁਕਮ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ।